ਕਈ ਬੰਦਿਆਂ ਦੀ ਆਦਤ ਹੁੰਦੀ ਆ ਨਿੱਕੀ ਨਿੱਕੀ ਗੱਲ ਤੇ ਆਕੜ ਜਾਣਾ ਤੇ ਮੂੰਹ ਚੋਂ ਮੰਦਾ ਬੋਲ ਕੇ ਆਪਦਾ ਹੀ ਨੁਕਸਾਨ ਕਰਾ ਲੈਣਾ। ਲਓ ਜੀ, ਇਹੀ ਆਦਤ ਕਿਹੜਾ ਜੀਤੇ ਨੂੰ ਪੈ ਗਈ। ਇੱਕ ਜਾਲੀ ਜੇ ਵੈਦ ਕੋਲ ਆਪਣੇ ਗੁੱਸੇ ਦੀ ਦਵਾਈ ਲੈਣ ਗਿਆ, ਜਾ ਕੇ ਬੋਲਦਾ, ਗੁੱਸਾ ਬਹੁਤ ਆਉਂਦਾ ਜੀ ਮੈਨੂੰ, ਕੰਟਰੋਲ ਨਹੀਂ ਹੁੰਦਾ ਮੇਰੇ ਤੋਂ, ਗਾਲਾਂ ਕੱਢਣ ਨੂੰ ਜੀ ਕਰਦਾ ਰਹਿੰਦਾ, ਰਿਸ਼ਤੇ ਦੂਰ ਹੋਈ ਜਾਂਦੇ ਨੇ ਤੇ ਨੁਕਸਾਨ ਬਹੁਤ ਹੋਈ ਜਾਂਦਾ ਮੇਰਾ। ਲਓ ਜੀ, ਵੈਦ ਜੀਤੇ ਦੀ ਜੀਭ ਤੇ ਨਬਜ ਦੇਖਣ ਤੋਂ ਬਾਅਦ ਇੱਕ ਸੀਸੀ ਜੀ ਦਿੰਦਾ ਹੋਇਆ ਬੋਲਦਾ,
ਜਦੋਂ ਵੀ ਗੁੱਸਾ ਆਵੇ ਇਹਦੀਆਂ ਪੰਜ ਬੂੰਦਾਂ ਜੀਭ ਤੇ ਪਾਉਣੀਆਂ ਨੇ, ਪੰਜ ਸੌ ਰੁਪਈਆ ਦੇ ਦੇ।
ਮਾੜੀ ਜੀ ਸੀਸੀ ਦਾ ਪੰਜ ਸੌ ਲੈ ਲਿਆ, ਜੇ ਨਾ ਆਰਾਮ ਆਇਆ ਨਾ ਇਹਦਾ ਕੁੰਡਾ ਛੋਟਾ ਜਿਹਾ ਚਲਾ ਕੇ ਮਾਰੂ ਨਹਿਰ 'ਚ, ਤੈਨੂੰ ਤੋਂ ਮੈਂ ਵੱਡੇ ਵੈਦ ਨੂੰ ਲਾਇਸੈਂਸ। ਜੀਤੇ ਨੂੰ ਜਦ ਵੀ ਗੁੱਸਾ ਆਇਆ ਕਰੇ, ਉਹ ਪੰਜ ਬੂੰਦਾਂ ਜੀਭ ਤੇ ਪਾ ਕੇ ਸ਼ਾਂਤ ਹੋ ਜਾਏ। ਦਵਾਈ ਮੁੱਕਣ ਤੇ ਵੈਦ ਨੂੰ ਬੋਲਦਾ, ਹੁਣ ਗਾਲ ਕੱਢੇ ਬਿਨਾ ਵੀ ਟਾਈਮ ਜਿਹਾ ਲੰਘ ਆਂਦਾ, ਮਤਲਬ ਜੀਭ ਤੇ ਥੋੜਾ ਥੋੜਾ ਕੰਟਰੋਲ ਹੋ ਗਿਆ ਹੁਣ। ਤੁਸੀਂ ਦੋ ਚਾਰ ਸੀਸੀਆਂ ਹੋਰ ਦੇ ਦਿਓ।
ਉਹ ਮੈਂ ਤਾਂ ਤੈਨੂੰ ਜੀਭ ਦੇ ਕੰਟਰੋਲ ਕਰਨਾ ਸਿਖਾਇਆ ਤੀ, ਓਏ ਉਹ ਤਾਂ ਪਾਣੀ ਦੀ ਸੀਸੀ ਤੀ। ਆਹ ਫੜ ਗਲਾਸ, ਆਹ ਫੜ ਸੀਸੀ, ਭਰ ਲੈ ਉੱਥੋਂ ਪਾਣੀ ਦੀ।
ਤੇ ਜੀਭ ਤੇ ਕੰਟਰੋਲ ਕਰਨਾ ਤਾਂ ਸਿੱਖ ਲਿਆ, ਪਰ ਹੁਣ ਹੱਥਾਂ ਤੇ ਕੌਣ ਕਰਾਊ ਕੰਟਰੋਲ?